ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ bhagwant mann। ਦੋਸਤੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਫੇਸਬੁੱਕ, ਯੂਟਿਊਬ, ਟਵਿੱਟਰ, ਹੋਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਸੋਸ਼ਲ ਮੀਡੀਆ ਦੇ ਜਿਹੜੇ ਚੈਨਲ ਨੇ, ਉਹਨਾਂ ਰਾਹੀਂ ਪੂਰੀ ਦੁਨੀਆ ਜਿਹੜੀ ਉਹ ਇੱਕ ਹੋ ਗਈ, ਛੋਟਾ ਜਿਹਾ ਪਿੰਡ ਬਣ ਗਈ। ਬਹੁਤ ਕੁਝ ਲੁਕਿਆ ਛੁਪਿਆ ਜਿਹੜਾ ਸੀ ਉਹ ਅੱਜ ਕੱਲ੍ਹ ਸਾਹਮਣੇ ਆ ਰਿਹਾ ਹੈ। ਬਹੁਤ ਸਾਰਾ ਲੁਕਿਆ ਹੋਇਆ ਟੈਲੈਂਟ ਜਿਹੜਾ ਹੈ, ਕਲਾ ਜਿਹੜੀ ਹੈ, ਉਹ ਵੀ ਇਸ ਸੋਸ਼ਲ ਮੀਡੀਆ ਰਾਹੀਂ ਸਾਹਮਣੇ ਆ ਰਹੀ ਹੈ। ਅ, ਸਾਨੂੰ ਵੀ ਬਹੁਤ ਸਾਰੇ ਅ, ਲੋਕ ਜਿਹੜੇ ਨੇ ਉਹ ਵੀਡੀਓਜ਼ ਭੇਜਦੇ ਰਹਿੰਦੇ ਨੇ ਇਨਬਾਕਸ ਦੇ ਵਿੱਚ। ਅ, ਬਹੁਤ ਸਾਰੇ ਨਾਅਰੇ ਲਿਖੇ ਹੁੰਦੇ ਨੇ ਚੰਗੇ ਚੰਗੇ, ਸਾਡੀ ਪਾਰਟੀ ਵਾਸਤੇ ਕਵਿਤਾਵਾਂ ਲਿਖੀਆਂ ਹੁੰਦੀਆਂ ਨੇ, ਗੀਤ ਲਿਖੇ ਹੁੰਦੇ ਨੇ। ਅ, ਸਾਰਿਆਂ ਨੂੰ ਅਸੀਂ ਵੀ ਨਹੀਂ ਸ਼ੇਅਰ ਕਰ ਸਕਦੇ, ਪਰ ਅ, ਮੈਂ ਇੱਕ ਫੈਸਲਾ ਕੀਤਾ ਹੈ ਕਿ ਜਿਹੜਾ ਮੇਰਾ ਫੇਸਬੁੱਕ ਦਾ ਪੇਜ ਹੈ, ਅ, ਜਿਹੜਾ W W W dot facebook dot com slash bhagwant mann one, ਅ, ਉਹਦੇ ਤੇ ਜਿਹੜਾ ਵੈਰੀਫਾਈਡ ਪੇਜ ਹੈ ਮੇਰਾ, ਜਿਹਦੇ ਤੇ ਅ, ਪੰਦਰਾਂ ਲੱਖ ਦੇ ਕਰੀਬ ਲਾਈਕਸ ਨੇ ਤੇ ਜਿਹਦੀ ਪੋਸਟ ਰੀਚ ਜਿਹੜੀ ਹੈ ਉਹ ਚਾਲੀ ਲੱਖ ਤੋਂ ਪੰਜਾਹ ਲੱਖ ਬੰਦੇ ਤੱਕ ਪਹੁੰਚ ਜਾਂਦੀ ਹੈ, ਉਸ ਫੇਸਬੁੱਕ ਦੇ ਪੇਜ ਨੂੰ ਅ, ਮੈਂ ਪਬਲਿਕ ਕਰੂੰਗਾ, ਯਾਨੀ ਕਿ ਹਫਤੇ ਦੇ ਵਿੱਚ ਦੋ ਦਿਨ, ਸੋਮਵਾਰ ਤੇ ਵੀਰਵਾਰ, ਯਾਨੀ ਕਿ ਮੰਡੇ ਤੇ ਥਰਸਡੇ ਨੂੰ ਅ, ਤੁਹਾਡੇ ਦੁਆਰਾ ਭੇਜੀਆਂ ਹੋਈਆਂ ਵੀਡੀਓਜ਼, ਤੁਹਾਡੇ ਦੁਆਰਾ ਕ੍ਰੀਏਟ ਕੀਤੇ ਹੋਏ ਨਾਅਰੇ, ਤੁਹਾਡੇ ਦੁਆਰਾ ਬਣਾਈਆਂ ਹੋਈਆਂ ਕੋਈ ਐਸੀਆਂ ਵੀਡੀਓਜ਼ ਜਿਹੜੀਆਂ ਅ- ਸ਼ਾ- ਸ਼ਾਇਦ ਸਾਡੇ ਕੋਲੇ ਨਹੀਂ ਪਹੁੰਚ ਸਕੀਆਂ ਜਾਂ ਸਾਨੂੰ ਨਹੀਂ ਮਿਲ ਸਕੀਆਂ, ਤੁਸੀਂ ਕਿਤੇ ਬਹਿ ਕੇ ਅ, ਕੋਈ ਐਸੀ ਕ੍ਰੀਏਸ਼ਨ ਕੀਤੀ ਹੈ, ਅ, ਜਾਂ ਕੋਈ ਕਵਿਤਾ ਜਾਂ ਕੋਈ ਤੁਸੀਂ ਸੁਝਾਅ ਤੁਹਾਡੇ ਜਿਹੜੇ ਨੇ, ਅ, ਉਹ ਅਸੀਂ ਪਬਲਿਕ ਕਰਾਂਗੇ। ਇਹਦੇ ਨਾਲ ਕੀ ਹੋਊਗਾ? ਇੱਕ ਤਾਂ ਸਾਰਿਆਂ ਨੂੰ ਇਕੱਠੇ ਹੋਣ ਦਾ ਮੌਕਾ ਮਿਲ ਜਾਊਗਾ ਤੇ ਇੱਕ ਅ, ਜਿਹੜੀ ਤੁਹਾਡੀ ਕ੍ਰੀਏਸ਼ਨ ਹੈ ਉਹਨੂੰ ਪੂਰੀ ਦੁਨੀਆ ਦੇ ਵਿੱਚ ਅ, ਫੈਲਣ ਦਾ ਇੱਕ ਮੰਚ ਮਿਲ ਜਾਊਗਾ। ਸੋ ਸੋਮਵਾਰ ਤੇ ਵੀਰਵਾਰ ਨੂੰ ਅਸੀਂ ਤੁਹਾਡੇ ਦੁਆਰਾ ਭੇਜੀਆਂ ਹੋਈਆਂ ਅ, ਜਿਹੜੀਆਂ ਯੂਥ ਜਿਹੜਾ ਅ, ਕੋਈ ਕ੍ਰੀਏਟ ਕਰਦਾ ਹੈ ਜਾਂ ਕੋਈ ਕਿਸੇ ਨੇ ਕਵਿਤਾ ਲਿਖੀ ਹੈ ਜਾਂ ਕੋਈ ਨਾਅਰਾ ਲਿਖਿਆ ਹੈ ਜਾਂ ਕੋਈ ਐ- ਇਸ ਤਰ੍ਹਾਂ ਦੀ ਕ੍ਰੀਏਸ਼ਨ ਹੈ ਜਿਹੜੀ ਕਿ punjab ਪ੍ਰਤੀ ਆਪਾਂ ਨੂੰ ਕੰਮ ਆ ਸਕਦੀ ਹੈ ਇਸ ਅੰਦੋਲਨ ਦੇ ਵਿੱਚ, ਇਸ ਅ, ਆਜ਼ਾਦੀ ਦੀ ਦੂਜੀ ਜੰਗ ਜਿਹੜੀ ਲੜ ਰਹੇ ਹਾਂ, ਦੋ ਹਜ਼ਾਰ ਸਤਾਰਾਂ ਮਿਸ਼ਨ ਜਿਹੜਾ punjab ਦਾ। ਸੋ ਮੈਂ ਤੁਹਾਨੂੰ ਰਿਕੁਐਸਟ ਕਰਦਾ ਕਿ ਤੁਸੀਂ ਮੈਨੂੰ ਇਨਬਾਕਸ ਦੇ ਵਿੱਚ ਵੀ ਭੇਜ ਸਕਦੇ ਹੋ, ਅ, ਉਹ- ਉਹਦੇ ਚੋਂ ਅਸੀਂ ਸ਼ੇਅਰ ਕਰ ਦਾਂਗੇ, ਜਾਂ ਫਿਰ ਅ, ਤੁਸੀਂ ਅ, ਜਿਹੜਾ ਵੀ ਤੁਹਾਡੇ ਕੋਲੇ ਮਾਧਿਅਮ ਹੈ, ਈਮੇਲ ਰਾਹੀਂ ਵੀ ਸਾਨੂੰ ਤੁਸੀਂ ਭੇਜ ਸਕਦੇ ਹੋ bhagwant mann at gmail dot com ਤੇ, ਤੇ ਅਸੀਂ ਉਹ ਤੁਹਾਡਾ ਜਿਹੜਾ ਕ੍ਰੀਏਟ ਕੀਤਾ ਹੋਇਆ ਹੈ, ਜੋ ਵੀ ਸ- ਹੈਗਾ ਕੰਟੈਂਟ, ਉਹਨੂੰ ਅਸੀਂ ਆਪਣੇ ਫੇਸਬੁੱਕ ਦੇ ਪੇਜ ਤੇ ਤੇ ਯੂਟਿਊਬ ਦੇ ਚੈਨਲ ਤੇ ਸ਼ੇਅਰ ਕਰਾਂਗੇ। ਅਹ ਇਹਦੇ ਨਾਲ ਤੁਹਾਡਾ ਹੌਸਲਾ ਵੀ ਵਧੂਗਾ, ਹੋਰ ਵੀ ਨਵੀਆਂ ਨਵੀਆਂ ਚੀਜ਼ਾਂ ਤੁਸੀਂ ਬਣਾਓਗੇ ਤੇ ਇਹਦੇ ਨਾਲ ਆਪਾਂ ਨੂੰ ਸਾਰਿਆਂ ਨੂੰ ਜਿਹੜੇ ਅਲੱਗ-ਅਲੱਗ ਬਿਖਰੇ ਬੈਠੇ ਆ ਉਹਨਾਂ ਨੂੰ ਇੱਕ ਮੰਚ ਤੇ ਇਕੱਠੇ ਹੋਣ ਦਾ ਮੌਕਾ ਵੀ ਮਿਲੂਗਾ। ਮੰਡੇ ਤੇ ਥਰਸਡੇ ਜਿਹੜਾ ਹੈ ਉਹ ਅਸੀਂ ਫੇਸਬੁੱਕ ਦਾ ਪੇਜ ਜਿਹੜਾ ਪਬਲਿਕ ਵਾਸਤੇ ਅਹ, ਰੱਖਿਆ ਹੋਇਆ, ਪਬਲਿਕ ਮੰਚ ਜਿਹੜਾ ਉਸ ਦਿਨ ਪ੍ਰੋਵਾਈਡ ਕਰਵਾਇਆ ਜਾਊਗਾ। ਸੋ ਮੇਰੇ ਵੱਲੋਂ ਇੱਕ ਵਾਰੀ ਫੇਰ ਤੁਹਾਡਾ ਬਹੁਤ ਸਾਰਾ ਧੰਨਵਾਦ ਹੈ। ਔਰ ਮੈਨੂੰ ਪਤਾ ਲੱਗਿਆ ਕਿ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਕੋਈ ਬਹੁਤਾ ਵੱਡਾ ਬੰਦਾ ਹਾਇਰ ਕੀਤਾ ਪੰਜ ਸੌ ਕਰੋੜ ਚ, ਪਤਾ ਨਹੀਂ ਕਿੰਨੇ ਚ, ਕਹਿੰਦੇ ਨੇ ਕਿ ਉਹ ਫੇਸਬੁੱਕ ਤੇ ਹਵਾ ਬਣਾਊਗਾ, ਸੋਸ਼ਲ ਮੀਡੀਆ ਤੇ ਕੈਪਟਨ ਅਮਰਿੰਦਰ ਦੀ ਤੇ ਕਾਂਗਰਸ ਦੀ ਹਵਾ ਬਣਾਊਗਾ। ਪਰ ਉਹਨਾਂ ਨੂੰ ਸ਼ਾਇਦ ਪਤਾ ਨਹੀਂ ਕਿ ਜਿੱਥੇ ਪਹਿਲਾਂ ਹੀ ਹਨੇਰੀਆਂ ਝੁੱਲ ਚੁੱਕੀਆਂ ਹੋਣ, ਉੱਥੇ ਛੋਟੀਆਂ-ਮੋਟੀਆਂ ਕਿਰਾਏ ਦੀਆਂ ਅਹ, ਤੇ ਛੋਟੀਆਂ-ਮੋਟੀਆਂ ਜਿਹੜੀਆਂ ਫੇਕ ਜਿਹੀਆਂ ਹਵਾਵਾਂ ਨੇ ਉਹ ਕੰਮ ਨਹੀਂ ਕਰਦੀਆਂ।
Aam Aadmi Party ਕੋਲੇ ਹਰ ਦੂਜੇ ਤੀਜੇ ਘਰ ਬਾਅਦ ਇੱਕ ਪ੍ਰਸ਼ਾਂਤ ਕਿਸ਼ੋਰ ਬੈਠਾ। ਸੋ ਇਹ ਜਿਹੜੇ ਵੱਡੇ ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਪਤਾ ਨਹੀਂ ਹਵਾ ਹੀ ਬਦਲ ਦਿੰਦੇ ਹਾਂ, ਲੋਕਾਂ ਦੇ ਮਾਈਂਡ ਬਦਲ ਦਿੰਦੇ ਹਾਂ, ਉਹਨਾਂ ਨੂੰ ਇਹ ਪਤਾ ਨਹੀਂ ਕਿ punjab ਜਿਹੜਾ ਉਹ ਆਪਣੀ ਲੜਾਈ ਆਪ ਲੜਦਾ ਤੇ ਦਰਿਆਵਾਂ ਨੂੰ ਕਦੇ ਨੱਕੇ ਨਹੀਂ ਲੱਗ ਸਕਦੇ। ਇਨਕਲਾਬ ਜਿੰਦਾਬਾਦ।